ਤਕਰੀਬਨ ਪੌਣੇ ਦੋ ਘੰਟੇ ਪਹਿਲਾਂ ਮੈਂ ਇੱਥੇ ਲਾਗੇ ਕਤਰਾਈ ਕਰ ਰਿਹਾ ਸੀ ਤੇ ਉੱਥੋਂ ਯਕਦਮ ਅੱਗ ਨਿਕਲੀ ਹੈ।
ਹੂੰ
ਮੈਂ ਕਤਰਾਈ ਛੱਡ ਕੇ ਆਪਣਾ ਟਰੈਕਟਰ ਲੈ ਕੇ, ਆਪਣੇ ਫਾਲੇ ਲੈ ਕੇ ਪੁੱਜਿਆ। ਮੇਰੇ ਆਉਣ ਤੋਂ ਪਹਿਲਾਂ ਵੀ ਇੱਕ ਦੋ ਟਰੈਕਟਰ ਵਾਲੇ ਹੋਰ ਆ ਚੁੱਕੇ ਸੀਗੇ ਤੇ ਅਸੀਂ ਆ ਕੇ ਅੱਗ ਤੇ ਕਾਬੂ ਪਾਇਆ।
ਹੂੰ
ਮੈਂ ਚਲਦੀ ਕਤਰਾਈ ਦੇ ਵਿੱਚ ਫਾਇਰ ਦਫ਼ਤਰ ਵੀ ਫੋਨ ਕੀਤੇ, ਫਿਰ ਮੈਂ ਤਲਵਾੜੇ ਥਾਣਾ ਵੀ ਫੋਨ ਕੀਤਾ, ਉਹਨਾਂ ਨੇ ਇਹੀ ਨੰਬਰ firebrigade ਦਾ ਦਿੱਤਾ, ਪਰ ਜਿਹੜੀ ਇੱਥੇ firebrigade ਦੀ ਗੱਡੀ ਹੈ ਕੋਈ ਨਹੀਂ ਪਹੁੰਚੀ। ਸਿਰਫ ਸਾਡੇ ਲੋਕੀ ਜਿਹੜੇ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹੈ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਹੈ ਵੀ ਜਿਹੜਾ ਅੱਜ ਇਹ ਭਾਣਾ ਵਰਤਿਆ, ਇਹਦਾ ਖਮਿਆਜਾ ਕੌਣ ਭੁਗਤੇਗਾ? ਜੇ ਅੱਜ ਸਾਰੇ ਪਿੰਡਾਂ ਦੇ ਲੋਕ ਜੇ ਟਰੈਕਟਰਾਂ ਵਾਲੇ ਇਕੱਠੇ ਅਸੀਂ ਨਾ ਹੁੰਦੇ ਤੇ ਅੱਜ ਇਹ ਸਾਰੀ ਅੱਗ ਜਿਹੜੀ ਆ ਪਹਾੜ ਨੂੰ ਚੜ੍ਹ ਜਾਣੀ ਸੀ ਤੇ ਬਹੁਤ ਜ਼ਿਆਦਾ ਨੁਕਸਾਨ, ਹੁਣ ਵੀ ਬਹੁਤ ਜ਼ਿਆਦਾ ਹੋਇਆ ਨੁਕਸਾਨ।
ਜਾਂ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਲੋਕਾਂ ਦੀ ਜਿਹੜੀ ਖੜੀ ਫਸਲ ਵੀ ਤੇ ਜਿਹੜੀ ਕਈਆਂ ਦੀ ਫਸਲ ਹਜੇ ਸੌ ਚੋਂ ਸੱਤਰ ਫੀਸਦੀ ਫਸਲ ਜਿਹੜੀ ਸੀ ਕੱਟਣ ਵਾਲੀ ਸੀ, ਉਹ ਜਿਹੜੀ ਹੈ ਅੱਗ ਦੇ ਵਿੱਚ ਸੜ ਗਈ ਹੈ। ਫਿਰ ਵੀ ਥੋੜਾ ਬਹੁਤਾ ਟਰੈਕਟਰਾਂ ਵਾਲੇ ਵੀਰ ਸਾਰੇ ਨਮੋਲੀ ਤੋਂ ਸੀਗੇ, ਸਾਡੇ ਝੀਰ ਦੀ ਖੂਹੀ ਤੋਂ ਸੀਗੇ, ਲੇਖਰਾਜ ਸੀਗਾ, ਮੈਂ ਸੀਗਾ, ਤੇ ਅਸੀਂ ਸਾਰਿਆਂ ਨੇ ਥੋੜਾ ਬਹੁਤਾ ਕੰਮ ਕਰਕੇ ਡੇਢ ਦੋ ਘੰਟਾ ਲਾ ਕੇ ਅੱਗ ਤੇ ਕਾਬੂ ਪਾਇਆ। ਪਰ ਨਾ ਤਾਂ ਕੋਈ ਗੱਡੀ ਦਸੂਹੇ ਤੋਂ ਆਈ ਹੈ, ਨਾ ਗੱਡੀ ਕੋਈ ਤਲਵਾੜੇ ਤੋਂ ਆਈ ਹੈ ਤੇ ਨਾ ਹੀ ਗੱਡੀ ਕੋਈ ਹੁਸ਼ਿਆਰਪੁਰ ਤੋਂ ਆਈ ਹੈ।
ਲੱਗਿਆ।
ਸਰ, ਇਹ ਦੋ ਢਾਈ ਵਜੇ ਦੇ ਨੀਅਰ ਅਬਾਊਟ ਅੱਗ ਲੱਗੀ ਹੈਗੀ ਆ ਔਰ ਐਸੀ ਅੱਗ ਲੱਗੀ ਜਿਹੜੇ ਇੰਨਾ ਕੁ ਬੁਰਾ ਹਾਲ ਹੋ ਗਿਆ, ਸਾਰੇ ਹੀ ਸ- ਫਸਲਾਂ ਸਾਰਾ ਕੁਛ ਤਹਿਸ ਨਹਿਸ ਕਰਤਾ ਅੱਗ ਨੇ।
ਹੂੰ ਹੂੰ
ਔਰ ਵਿਚਾਰੇ ਵਿੱਚ ਗਰੀਬ ਲੋਕ ਜਿਨ੍ਹਾਂ ਨੇ ਠੇਕੇ ਤੇ ਜਗ੍ਹਾ ਲਈਆਂ ਹੋਈਆਂ, ਕਿੱਥੋਂ ਵਿਚਾਰੇ ਠੇਕਾ ਭਰਨਗੇ, ਕਿੱਥੇ ਵਿਚਾਰੇ ਬੜੇ ਪਰੇਸ਼ਾਨੀ ਦੇਖ ਕੇ ਤਾਂ ਇੰਨਾ ਦੁੱਖ ਲੱਗ ਰਿਹਾ ਨਾ।
ਹੂੰ
ਔਰ ਇਸ ਤੋਂ ਦੁਖੀ ਇਸ ਗੱਲ ਦੇ ਅਸੀਂ ਹੈਗੇ ਆ ਕਿ firebrigade ਨੂੰ ਫੋਨ ਕੀਤੇ ਸੀ ਕੋਈ ਸਾਨੂੰ ਦੋ ਘੰਟੇ ਹੋ ਗਏ ਆ, ਅੱਜ ਤੱਕ firebrigade ਦਾ ਕੋਈ ਅਤਾ ਪਤਾ ਨਹੀਂ। ਹੁਣ ਅਸੀਂ ਫੋਨ ਕਰ ਰਹੇ, ਉਹ ਫੋਨ ਚੱਕਣਾ ਹੀ ਬੰਦ ਕਰਤਾ ਉਹਨਾਂ ਨੇ। ਕਿੰਨੀ ਮਾੜੀ ਗੱਲ ਹੈ, ਸਾਡੇ ਅਹ, ਸਾਡੇ ਵਾਸਤੇ ਉਹ ਸਹੂਲਤਾਂ ਬਣੀਆਂ ਹੋਈਆਂ firebrigade ਦੀਆਂ, ਉਹ ਸਾਡੇ ਵਾਸਤੇ ਕੋਈ ਸਹੂਲਤ ਮਿਲ ਨਹੀਂ ਰਹੀ ਹੈ। ਕੀ ਕਰਨਾ ਸੀ ਇਹਨਾਂ firebrigade ਵਾਲਿਆਂ ਨੂੰ?
ਕੋਈ ਵੀ ਨਹੀਂ ਆਈ firebrigade ਦੀ ਗੱਡੀ?
ਸਰ, ਸਿਰਫ ਸਰ ਇੱਥੇ ਸਿਰਫ ਥਾ- ਥਾਣਾ ਦੇ ਆਏ, ਪੁਲਿਸ ਸਟੇਸ਼ਨ ਤੋਂ ਆਏ, ਦੋ ਬੰਦੇ ਆਏ ਆ। ਉਹਨਾਂ ਨੂੰ ਅਸੀਂ ਕਹਿ ਰਹੇ ਹਾਂ, ਕਹਿੰਦੇ ਅਸੀਂ ਬੰਦੇ ਭੇਜੇ, ਬੰਦੇ ਭੇਜੇ ਆ। ਕੀ ਕਰਨਾ ਬੰਦੇ ਭੇਜ ਕੇ, ਤੇ ਮੌਕੇ ਤੇ ਕੋਈ ਐਕਸ਼ਨ ਨਹੀਂ ਹੋਇਆ, ਕੀ ਕਰਾਂਗੇ ਮੈਂ ਉਹਨਾਂ ਨੂੰ? ਠੀਕ ਹੈ।
ਢਾਈ ਘੰਟੇ ਪਹਿਲੇ ਤੇ ਕਹਿ ਰਹੇ ਸੀਗੇ ਵੀ ਦਸੂਹੇ ਤੋਂ ਕੋਈ ਤਿਲਕ ਰਾਜ ਜੀ ਹੈ, ਉਹਨਾਂ ਨੂੰ ਫੋਨ ਕੀਤਾ, ਉਹ ਗੱਡੀ ਲੈ ਕੇ ਆ ਰਹੇ ਹੈ,
ਹਾਂ,
ਹੂੰ
ਤੇ ਢਾਈ ਘੰਟੇ ਵੀ ਹੋ ਗਏ, ਗੱਡੀ ਕੋਈ ਨਹੀਂ ਆਈ ਜੀ, ਮਤਲਬ firebrigade ਦੀ।
ਕਿਆ ਸਰ, ਮੈਂ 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 ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਕਿ ਤਾਂ ਵਿਚਾਰੇ ਇਹਨਾਂ ਨੂੰ ਕੋਈ ਮੁਆਵਜ਼ਾ ਇਹਨਾਂ ਨੂੰ ਕੁਝ ਮਿਲੇ, ਜਿਨ੍ਹਾਂ ਨੂੰ ਥੋੜ੍ਹਾ ਬਹੁਤ ਘਰ ਬਾਰ ਨਾਲ ਚੱਲ ਸਕੇ।
ਜੀ, ਕੀ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਬਾਕੀ ਸਰ, ਜਿਹੜੇ ਸਾਨੂੰ ਜਿਹੜੇ ਸਾਡੇ ਵਾਸਤੇ ਸਹੂਲਤਾਂ ਬਣੀਆਂ, ਜਿੱਦਾਂ firebrigade ਦੀ ਗੱਲ ਕਰ ਰਹੇ ਹਾਂ, ਉਹ ਅਸੀਂ ਸਰ ਇਹ ਜੇ ਗਰਾਊਂਡ ਲੈਵਲ ਤੇ ਸਾਡੇ ਸਹੂਲਤਾਂ ਆਉਣ ਸੀ ਸਾਡੇ ਤੇ ਅਹ ਲਾਗੂ, ਤਾਂ ਹੁਣ ਸਹੂਲਤਾਂ ਸਾਨੂੰ ਸਹੂਲਤਾਂ ਮਿਲ ਰਹੀਆਂ ਹੈਗੀਆਂ।
ਹੂੰ
ਤੇ ਅੱਜ ਪਰੇਸ਼ਾਨੀ ਪਤਾ ਹੁਣ ਗਰਮੀਆਂ ਦਿਨ ਹੈਗੇ, ਇਸ ਵੇਲੇ ਅੱਗ ਲੱਗਦੀ ਰਹਿੰਦੀ ਕਿਤੇ ਨਾ ਕਿਤੇ, ਉਹਨਾਂ ਨੂੰ ਹਰ ਵੇਲੇ ਅਲਰਟ ਰਹਿਣਾ ਚਾਹੀਦਾ।
ਕਿਆ ਕਰਾਂਗੇ ਸਰ ਇਹਨਾਂ ਨੂੰ ਅਸੀਂ? ਸਾਡੇ ਵਾਸਤੇ ਜ਼ੀਰੋ ਹੈ।
ਕਿੰਨੀ ਕਿਲੋਮੀਟਰ ਪੈਂਦਾ ਜਿਹੜਾ fire ਬ੍ਰਿਗੇਡ ਤਲਵਾੜਾ ਹੈ, ਕਿੰਨੇ ਕਿਲੋਮੀਟਰ ਹੈਗਾ ਇੱਥੋਂ?
ਸਰ, ਕੋਈ ਮੈਨੂੰ ਲੱਗਦਾ ਨਹੀਂ ਕੋਈ ਸੱਤ ਅੱਠ ਕਿਲੋਮੀਟਰ ਹੈਗਾ ਰੋਡ।
ਛੇ ਕਿਲੋਮੀਟਰ ਜੀ ਗੁਰਦੁਆਰਾ ਸਾਹਿਬ ਲੱਗੇ ਹੀ ਹੈ ਉਹਨਾਂ ਦਾ ਦਫ਼ਤਰ, ਉਹ ਨਹੀਂ ਆਏ ਜੀ, ਉਹ ਕੋਈ
ਹਾਂ
ਨਹੀਂ ਆਏ।
ਨਹੀਂ ਆਇਆ।
ਹਾਂ, ਕੋਈ ਨਹੀਂ ਪਹੁੰਚਿਆ।
ਫੋਰੈਸਟ ਵਾਲਿਆਂ ਨੂੰ ਵੀ ਅਸੀਂ ਫੋਨ ਕੀਤਾ, ਉਹਨਾਂ ਨੇ ਫੋਨ ਵੀ ਨਹੀਂ ਚੁੱਕਿਆ ਜੀ, ਕਿਉਂਕਿ ਉਹਨਾਂ ਤੋਂ ਵੀ ਟੈਂਕਰ ਅਵੇਲੇਬਲ ਹੁੰਦੇ ਆ ਜੀ।
ਹੂੰ।
ਹੁਣ ਅਸੀਂ ਇੱਕ ਟਰੈਕਟਰ ਵਾਲਾ ਟੈਂਕਰ ਲਿਆਂਦਾ ਜਾਂ ਫਾਲੇ ਪਾਉਂਦਾ ਮਗਰ ਜਾਂ ਕੁਝ ਵੀ ਕਰਦੇ, ਪਰ ਨਹੀਂ ਇੱਕ ਵੀ ਬੰਦਾ। ਜਿੱਦਾਂ ਸਾਨੂੰ ਤਾਂ ਇੱਦਾਂ ਲੱਗਿਆ ਵੀ ਅਸੀਂ ਜਿਹੜਾ ਏਰੀਆ ਹੈਗਾ ਸਾਡਾ, ਮਤਲਬ ਪ੍ਰਸ਼ਾਸਨ ਦੇ ਅਕੋਰਡਿੰਗ ਤੇ ਹੈ ਨਹੀਂ ਗਿਆ ਜੀ। ਡੀਸੀ ਸਾਹਿਬ ਨੂੰ ਅਸੀਂ ਆਪ ਟਰੈਕਟਰ ਚਲਾਉਂਦੇ ਜਾਂ ਲੋਕਾਂ ਨੂੰ ਫੋਨ ਕਰਦੇ ਜਾਂ fire ਬ੍ਰਿਗੇਡ ਨੂੰ ਕਰਦੇ, ਕੋਈ ਨਹੀਂ ਆਇਆ, ਮਤਲਬ ਕੋਈ ਨਹੀਂ ਆਇਆ। ਇੱਕ ਇੱਕ ਤੁਸੀਂ ਪ੍ਰੈਸ ਵਾਲੇ ਆਏ ਹੋ ਸਾਡਾ ਸਾਥ ਦੇਣ ਹੁਣ, ਅਦਰਵਾਈਜ਼ ਇੱਥੇ ਜਿਹੜਾ ਹੈ ਕੋਈ ਨਹੀਂ ਆਇਆ।
ਕੀ ਮੰਗ ਤੁਸੀਂ ਡੀਸੀ ਹੁਸ਼ਿਆਰਪੁਰ ਜਾਂ ਪੰਜਾਬ ਸਰਕਾਰ ਤੋਂ ਕੋਈ ਮੰਗ ਰੱਖਣਾ ਚਾਹੁੰਦੇ ਹੋ?
ਅਸੀਂ ਡੀਸੀ hoshiarpur ਸਾਹਿਬ ਨੂੰ ਇਹੀ ਮੰਗ ਕਰਦੇ ਹਾਂ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ, ਇਹ ਪਟਵਾਰੀ ਗਿਰਦਾਵਰ ਸਾਹਿਬ ਨੂੰ ਨਾਲ ਲੈ ਕੇ ਇਹਨਾਂ ਦੀ ਜਿਹੜੀ ਹੈ ਮਿਣਤੀ ਕਰਾਈ ਜਾਏ ਤੇ ਜਿਹਦੀ ਜਿਹਦੀ ਜਿੰਨਾ ਜਿੰਨਾ ਨੁਕਸਾਨ ਹੋਇਆ ਹੈਗਾ ਉਹਨਾਂ ਨੂੰ ਉਹਦਾ ਜਿਹੜਾ ਹੈ ਬਣਦਾ ਹੱਕ ਦਿੱਤਾ ਜਾਏ।
ਇਹ ਕੀ ਨਾਮ ਹੈ ਜੀ ਆਪਣਾ?
ਮੈਂ ਕੈਪਟਨ ਮੁਕੇਸ਼ ਕੁਮਾਰ।
ਇਹ ਕੀ ਜਿਹੜੀ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਜਿਹੜਾ ਫਸਲ ਦਾ ਟੋਟਲ ਹੋਇਆ ਤੇ ਕਿੰਨੇ ਵਜੇ ਅੱਗ ਲੱਗੀ ਸੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਤਕਰੀਬਨ ਅੱਗ ਲੱਗੇ ਅ, ਫਸਲ ਦਾ ਨੁਕਸਾਨ ਤਕਰੀਬਨ ਅ, ਹੋ ਗਿਆ ਛੇ ਸੱਤ ਕਿੱਲੇ ਹੋ ਗਿਆ ਹੈ। ਇਹ ਟਰਾਂਸਫਾਰਮ ਤੋਂ ਤੋਂ ਹੀ ਅੱਗ ਚੱਲੀ ਹੈ। ਤਕਰੀਬਨ ਵੀਹ ਦਿਨ ਪਹਿਲੇ ਇੱਕ ਤਾਰ ਪਈ ਥੀ ਬਿਜਲੀ ਬੋਰਡ ਦੀ, ਮਗਰ ਉਹ ਤਾਰ ਕਿਸੇ ਨੇ ਵੀ ਚੱਕੀ ਨਹੀਂ। ਉਹ ਤਾਰ ਉਹਦੀ ਤਾਰ ਦੇ ਕਾਰਨ ਪਿੱਛੋਂ ਅਰਥਿੰਗ ਹੋਈ ਹੈ, ਉਹ ਪੂਰੀ ਅੱਗ ਫੈਲ ਗਈ ਹੈ।
ਹੂੰ। ਤੁਸੀਂ ਦੱਸਿਆ ਸੀ ਮਹਿਕਮੇ ਨੂੰ ਕਿ ਤਾਰ ਡਿੱਗੀ ਹੋਈ ਹੈ?
ਨਹੀਂ, ਮੇਰੇ ਖੇਤ 'ਚ ਨਹੀਂ, ਤਾਰ ਜਿਸ ਮਾਲਕ ਦੀ ਉਸ ਮਾਲਕ ਨੇ ਦੱਸਿਆ ਹੈ ਮਹਿਕਮੇ ਵਿੱਚ।
ਹੂੰ, ਅੱਛਾ ਜੀ।
ਹਾਂਜੀ,
ਤੇ ਕੁੱਲ ਛੇ ਸੱਤ ਕਿੱਲੇ ਜਿਹੜੀ ਫਸਲ,
ਹਾਂ, ਛੇ ਸੱਤ ਕਿੱਲੇ ਫਸਲ ਪੂਰੀ ਰਾਖ ਹੋ ਗਈ ਹੈ।
ਤੇ ਕੋਈ ਅੱਗ ਬੁਝਾਉਣ ਵਿੱਚ ਫਿਰ ਕਿਸ ਤਰ੍ਹਾਂ ਅੱਗ ਕਿਸ ਤਰ੍ਹਾਂ ਬੁਝਾ?
fire ਬ੍ਰਿਗੇਡ ਦੀ ਗੱਡੀ ਕੋਈ ਵੀ ਨਹੀਂ ਆਈ। ਕਾਫੀ ਫੋਨ ਲਗਾਏ ਨੇ ਸਾਰੇ, ਤਕਰੀਬਨ ਸਾਰੇ ਚਾਰੋਂ ਤਰਫ ਸੇ ਫੋਨ ਲੱਗੇ ਨੇ, ਮਗਰ ਕਿਸੇ ਨੇ fire ਬ੍ਰਿਗੇਡ ਨੇ ਕੋਈ ਵੀ ਕਿਤੇ ਦਸੂਆ ਜਾਣੀ ਆ, ਮਗਰ ਤਲਵਾੜੇ ਜਾਣੀ ਆ, ਕੋਈ ਵੀ ਗੱਡੀ ਸਾਡੇ ਕੋਲ ਨਹੀਂ ਪਹੁੰਚੀ।
ਨਾ ਕਿਸੇ ਨੇ ਫੋਨ ਚੱਕਿਆ।
ਤੁਸੀਂ ਕਿਹਨਾਂ ਨੂੰ fire ਬ੍ਰਿਗੇਡ ਫੋਨ ਕੀਤਾ? ਤਲਵਾੜਾ fire ਬ੍ਰਿਗੇਡ ਨੂੰ ਕੀਤਾ?
ਤਲਵਾੜਾ ਵੀ ਹੋਇਆ ਹੈ ਤੇ ਅ, ਦਸੂਆ ਵੀ ਹੋਇਆ ਹੈ।
ਤੇ ਫਿਰ ਕਿੰਨ ਜਿਹੜਾ ਨੁਕਸਾਨ ਕਿੰਨੇ ਕੁ ਲੱਖ ਦਾ ਲੱਗਦਾ ਨੁਕਸਾਨ ਜਿਹੜਾ ਹੋ ਗਿਆ?
ਹੁਣ ਤਕਰੀਬਨ ਲੱਖ ਤੇ ਲਾ ਲਓ, ਸੱਤ ਅੱਠ ਕਿੱਲੇ ਜਗ੍ਹਾ ਜਗ੍ਹਾ ਥੀ ਤੇ ਕਣਕ ਲਗਾ ਲਓ, ਤਕਰੀਬਨ ਵੀਹ ਸਾਲ ਨਾਲ ਤਕਰੀਬਨ
ਤਿੰਨ ਚਾਰ ਲੱਖ ਦਾ ਹੋ ਗਿਆ। ਇਹ ਇੱਕ ਮਿੰਟ ਇੱਕ ਸੌ ਚਾਲੀ ਕੁਇੰਟਲ ਹੋ ਗਈ।
ਹਾਂ ਇੱਕ ਸੌ ਚਾਲੀ ਤੇ ਦੋ ਢਾਈ ਲੱਖ ਦਾ ਹੋ ਗਿਆ ਨੁਕਸਾਨ, ਢਾਈ ਤਿੰਨ ਲੱਖ ਦਾ।
ਅੱਛ ਜੀ, ਤੇ ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹੀ ਕਰਨੇ ਆ ਕਿ ਤਾਂ ਹੁਣ ਮੁਆਵਜ਼ਾ ਦਿੱਤਾ ਜਾਏ ਜ਼ਿਮੀਂਦਾਰਾਂ ਨੂੰ।
ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਅਗਰ ਅਸੀਂ ਪਰਸਨਲ ਅੱਗ ਲਗਾਉਂਦੇ ਆ ਤੇ ਮਹਿਕਮਾ ਇੱਕਦਮ ਪਹੁੰਚ ਜਾਂਦਾ। ਅੱਜ ਇੱਦਾਂ ਹੀ ਅੱਗ ਲੱਗੀ ਹੈ, ਕੋਈ ਵੀ ਮਹਿਕਮੇ ਬੰਦਾ ਸਾਡੇ ਕੋਲ ਨਹੀਂ ਪਹੁੰਚਿਆ।
ਸਰ, ਇੱਥੋਂ ਆਹ ਤਾਰ ਹੈਗੀ ਇੱਕ ਲੂਜ਼ ਸੀਗੀ।
ਹੂੰ।
ਉਹਨਾਂ ਨੂੰ ਮਹਿਕਮੇ ਨੂੰ ਦੋ ਚਾਰ ਵਾਰ ਬ- ਬ- ਤੋਂ ਵੀਹ ਦਿਨ ਪਹਿਲੇ ਬੰਦੇ ਨੇ ਕਿਹਾ ਵੀ ਸੀਗਾ, ਜਿਹਦੀ ਜਿਹਦੀ ਤਾਰ ਸੀਗੀ, ਉਹਨਾਂ ਨੇ ਇੱਥੇ ਕੋਈ ਐਕਸ਼ਨ ਨਹੀਂ ਲਿਆ।
ਹੂੰ। ਹੂੰ।
ਅੱਜ ਜਿਹਦਾ ਅਸੀਂ ਕਣਕ ਕੋਈ ਕਟਾਈ ਕਰ ਰਹੇ ਸੀ, ਇੱਕਦਮ ਚਿੰਗਾੜੇ ਨਿਕਲੇ ਆ ਤੇ ਅੱਗ ਫੈਲ ਗਈ, ਜਿ- ਜਿਹਦੇ ਨਾਲ ਜਿਹਦੇ ਨਾਲ ਸਾਡੀ ਸੱਤ ਅੱਠ ਕਿੱਲੇ ਦਾ ਨੁਕਸਾਨ ਹੋ ਗਿਆ।
ਹੂੰ। ਹੂੰ। ਜੀ, ਅੱਗ ਬੁਝਾਉਣ ਵਿੱਚ ਕੋਈ ਵੀ ਨਹੀਂ ਆਇਆ ਤੇ?
ਕੋਈ ਨਹੀਂ ਆਇਆ ਮੌਕੇ ਦਾ ਪ੍ਰਸ਼ਾਸਨ ਕੋਈ। ਹਰ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਹੋਰ ਜਿਹਨਾਂ ਵੀ ਆਪਣੇ ਅਹ, ਅੱਗੇ ਲੀਡਰ ਹੈਗੇ ਉਹਨਾਂ ਨੂੰ ਕੀਤਾ, ਕਿਸੇ ਨੇ ਕੋਈ ਫੋਨ ਨਹੀਂ ਉਠਾਇਆ।
ਜੀ, ਤੇ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਸਰ, ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਸਾਡਾ ਨੁਕਸਾਨ ਹੋਇਆ ਹੈ।
ਜੀ।
ਇੱਥੇ ਬਿਜਲੀ ਮਹਿਕਮੇ ਦੀਆਂ ਕੁਝ ਤਾਰਾਂ ਹਨ ਜਿਨ੍ਹਾਂ ਦੀ ਸਪਾਰਕਿੰਗ ਕਰਕੇ ਅੱਗ ਲੱਗੀ ਹੈ। ਇਹਨਾਂ ਦੇ ਕਹਿੰਦੇ ਇੱਕ ਦੋ ਵਾਰ ਪਹਿਲੇ ਵੀ ਕੰਪਲੇਂਟ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਵੀ ਸਾਡਾ ਕਾਫੀ ਨੁਕਸਾਨ ਹੋਇਆ ਹੈ ਅੱਗ ਲੱਗਣ ਦੇ ਨਾਲ।
ਹੂੰ।
ਘੱਟ ਤੋਂ ਘੱਟ ਸੱਤ ਤੋਂ ਦਸ ਕਿੱਲਿਆਂ ਦੇ ਵਿੱਚ ਸਾਡਾ ਨੁਕਸਾਨ ਹੋਇਆ ਹੈ।
ਹੂੰ।
ਇਸ ਵੇਲੇ ਤੁਹਾਨੂੰ ਪਤਾ ਕਿਸਾਨ ਛੇ ਮਹੀਨੇ ਮਿਹਨਤ ਕਰਦਾ ਹੈ, ਉਸ ਤੋਂ ਬਾਅਦ ਆ ਕੇ ਹੁਣੇ ਫਸਲ ਕੱਟਣ ਦੇ ਟਾਈਮ ਇਹ ਅਨਹੋਣੀ ਹੋਈ ਹੈ।
ਹੂੰ। ਹੂੰ। ਹੂੰ।
ਤਾਂ ਸਰਕਾਰ ਤੋਂ ਡਿਮਾਂਡ ਕਰਦੇ ਹਾਂ ਕਿ ਜੋ ਵੀ ਹੈਗਾ ਇਸ ਦਾ ਮੁਆਵਜ਼ਾ ਵਗੈਰਾ ਬਣਦਾ ਹੈ, ਉਹ ਦਿੱਤਾ ਜਾਵੇ ਵਾਜਬ।